ਇਹ ਤੇ ਕਹਿੰਦੇ ਆ ਨਾ ਵੀ ਸੁਖਬੀਰ ਸਿੰਘ ਬਾਦਲ ਵੀ ਆ ਗਿਆ ਤੇ ਡਾਇਨਾਸੌਰ ਬੰਨੀ ਆਉਂਦਾ ਸੰਗਲ ਨਾਲ, ਵੀ ਡਾਇਨਾਸੌਰ ਵੀ ਆ ਗਏ ਤੇ ਸੁਖਬੀਰ ਸਿੰਘ ਬਾਦਲ ਵੀ ਆ ਗਿਆ। ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਆ, ਨਾ ਡਾਇਨਾਸੌਰ ਆਉਣੇ ਆ, ਨਾ ਸੁਖਬੀਰ ਸਿੰਘ ਬਾਦਲ ਆਉਣਾ ਵਾ। ਅਕਾਲੀ ਦਲ ਤੋਂ ਸੁਖਬੀਰ ਸਿੰਘ ਜਿੰਨਾ ਚਿਰ ਲਾਂਭੇ ਨਹੀਂ ਹੁੰਦਾ, ਓਨਾ ਚਿਰ ਅਕਾਲੀ ਦਲ ਸਰਵਾਈਵ ਨਹੀਂ ਹੋ ਸਕਦਾ। ਅਕਾਲੀ ਦਲ ਨੂੰ ਡੋਬਣ ਵਾਲਾ ਹੀ ਬਾਦਲ ਪਰਿਵਾਰ ਆ। ਬਾਦਲ ਪਰਿਵਾਰ ਨੇ ਡੋਬ ਕੇ ਰੱਖਤਾ, ਪਰਚਿਆਂ ਦੀ ਰਾਜਨੀਤੀ ਕੀਤੀ। ਤੇ ਜੇ ਫਿਰ ਗੈਂਗਸਟਰ ਬਣਾਏ ਆ, ਇੱਕ ਵੀ ਬੰਦਾ ਇਹੋ ਜਿਹਾ ਦੱਸ ਦੇਣ ਸਾਡੀ ਪਾਰਟੀ ਦੇ ਕਿਸੇ ਐਮਐਲਏ, ਕਿਸੇ ਮੰਤਰੀ, ਕਿਸੇ ਸਾਡੇ ਸਰਪੰਚ, ਕਿਸੇ ਸਾਡੇ ਚੇਅਰਮੈਨ ਦਾ ਕਿਸੇ ਗੈਂਗਸਟਰ ਨਾਲ ਕੋਈ ਸਬੰਧ ਵੀ ਹੋਵੇ। ਆਪਾਂ ਵੇਖਿਆ ਵੀ ਅਕਾਲੀ ਦਲ ਵਧਿਆ, ਉਹ ਕੋਈ ਅਕਾਲੀ ਦਲ ਨਹੀਂ ਵਧਿਆ। ਉਹ ਲੋਕਾਂ ਨੂੰ ਧਮਕੀਆਂ ਦੇ ਕੇ, ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ, ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਸੀ ਵੀ ਭੁੱਲਰ ਸਾਹਿਬ, ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਪਰ ਸਾਨੂੰ ਫੋਨ ਆਉਂਦੇ ਆ, ਸਾਡੇ ਵੱਲੇ ਤੁਸੀਂ ਨਾ ਆਓ, ਅਸੀਂ ਚੁੱਪ ਕਰਕੇ ਪਾ ਦਾਂਗੇ। ਪਰ ਜਦੋਂ ਕਿਸੇ ਨੂੰ ਧਮਕਾਇਆ ਹੋਵੇ, ਡਰਾਇਆ ਤੇ ਉਹਨਾਂ ਨੂੰ ਇਹ ਪੁੱਛੀਦਾ ਸੀ ਵੀ ਕੀ ਕੀ ਫੋਨ ਆਉਂਦੇ ਆ? ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸੀਂ ਅਕਾਲੀ ਦਲ ਨੂੰ ਵੋਟ ਨਾ ਪਾਈ, ਜੇ ਤੁਸੀਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ, ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਆ। ਤੇ ਅਸੀਂ ਮਜਬੂਰੀ ਵੱਸ ਅਸੀਂ ਫਸੇ ਆ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਤੇ ਇਹ ਜਿਹੜਾ ਮਾਡਲ ਤਰਨਤਾਰਨ ਦੇ ਵਿੱਚ ਅਪਣਾਇਆ ਸੁਖਬੀਰ ਸਿੰਘ ਬਾਦਲ ਨੇ, ਇਹ ਮਾਡਲ ਹੁਣ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਕਿਉਂਕਿ ਅਸੀਂ ਵੇਖਿਆ ਜਿਹੜੇ ਉੱਥੇ ਪਿੰਡਾਂ ਦੇ ਵਿੱਚ ਚੜ੍ਹਦੀ ਉਮਰ ਦੇ ਵਿੱਚ ਸੋਨੂ ਚੀਮਾ ਸਰਪੰਚ ਸੀ, ਜਿਹਦਾ ਮਰਡਰ ਕੀਤਾ ਗਿਆ। ਉਹ ਬੰਦਾ ਪਹਿਲਾਂ ਅਕਾਲੀ ਦਲ ਦਾ ਲਗਾਤਾਰ ਸਰਪੰਚ ਬਣਦਾ ਰਿਹਾ, ਅਕਾਲੀ ਦਲ ਦੀਆਂ ਰੈਲੀਆਂ 'ਚ ਜਾਂਦਾ ਰਿਹਾ। ਸੁਖਬੀਰ ਸਿੰਘ ਬਾਦਲ ਨਾਲ ਉਹ ਸੋਨੂ ਚੀਮੇ ਦੀਆਂ ਫੋਟੋਆਂ, ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਸੋਨੂ ਚੀਮੇ ਦੀਆਂ ਫੋਟੋਆਂ, ਆਦੇਸ਼ ਪ੍ਰਤਾਪ ਕੈਰੋਂ ਨਾਲ ਸੋਨੂ ਚੀਮੇ ਦੀਆਂ ਫੋਟੋਆਂ। ਤੇ ਉਸ ਸੋਨੂ ਚੀਮੇ ਸਰਪੰਚ ਨੂੰ, ਜਿਹਦਾ ਕਿ ਲਾਗੇ ਬੰਨੇ ਕੋਈ ਵੀਹਾਂ ਪਿੰਡਾਂ ਦੇ ਵਿੱਚ ਅਸਰ ਰਸੂਖ ਸੀ, ਉਹ ਸੋਨੂ ਚੀਮੇ ਨੂੰ ਵੀ ਜਿਹੜਾ ਮਰਡਰ ਕੀਤਾ, ਉਹਦੀ ਵੀ ਐਫ ਆਈ ਆਰ ਇਸੇ ਜਿਹੜੇ ਜਿਹੜੀ ਲੇਡੀ ਨੂੰ ਟਿਕਟ ਦਿੱਤੀ ਗਈ ਆ, ਉਹਦੇ ਦਮਾਦ ਦੇ ਉੱਤੇ ਹੀ ਉਹਦੀ ਵੀ ਐਫ ਆਈ ਆਰ ਆ। ਹੋਰ ਦਸ ਦੇ ਕਰੀਬ ਐਫ ਆਈ ਆਰਾਂ ਦਰਜ ਨੇ। ਇੱਕ ਲਾਲੂ ਘੁੰਮਣ ਤੋਂ ਸਰਪੰਚ ਸੀ, ਇਹ ਤਰਨਤਾਰਨ ਹਲਕੇ ਦੇ ਵਿੱਚ ਹੀ, ਉਹ ਸਰਪੰਚ ਸਾਹਿਬ ਜਿਹੜੇ ਆ ਸਰਬਸੰਮਤੀ ਨਾਲ ਜਿਹੜੀ ਆ ਚੋਣ ਉਹ ਜਿੱਤ ਗਏ ਉੱਥੇ, ਤੇ ਉਹਦੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਗੈਂਗਸਟਰ ਨੇ ਉਹਦਾ ਵੀ ਮਰਡਰ ਕਰਤਾ। ਮਰਡਰ ਇਸ ਕਰਕੇ ਕਰਤਾ ਵੀ ਗੈਂਗਸਟਰ ਕਿਸੇ ਹੋਰ ਬੰਦੇ ਨੂੰ ਉੱਥੋਂ ਸਰਪੰਚ ਬਣਾਉਣਾ ਚਾਹੁੰਦਾ ਸੀ, ਤੇ ਉਹਦੇ ਸ਼ਾਇਦ ਪੇਪਰਾਂ ਦੇ ਵਿੱਚ ਕੋਈ ਕਮੀ ਸੀ ਤੇ ਪੇਪਰ ਉਹਦੇ ਰਿਜੈਕਟ ਹੋ ਗਏ। ਉਹ ਇਸੇ ਗੱਲ 'ਚ ਹੀ ਮਾਰਤਾ ਵੀ ਸ਼ਾਇਦ ਸਰਪੰਚ ਨੇ ਇਹਦੇ ਸਾਡੇ ਬੰਦੇ ਦੇ, ਸਾਡੇ ਉਮੀਦਵਾਰ ਦੇ ਪੇਪਰ ਰਿਜੈਕਟ ਕਰਾਏ ਆ। ਯਾਰ, ਜੇ ਕੋਈ ਗੱਲ ਆ, ਕੋਈ ਧੱਕੇਸ਼ਾਹੀ ਹੋਈ ਆ, ਤੁਸੀਂ ਕੋਰਟ 'ਚ ਜਾਓ, ਤੁਸੀਂ ਪੁਲਿਸ ਕੋਲ ਜਾਓ। ਤੇ ਜਿਹੜਾ ਇੱਕ ਇਹ ਕਹਿ ਦੇਣਾ ਵੀ ਸਰਕਾਰਾਂ ਨੇ ਗੈਂਗਸਟਰ ਬਣਾਏ ਆ, ਸਰਕਾਰਾਂ ਨੇ ਗੈਂਗਸਟਰ ਕੋਈ ਬਣਾਇਆ ਆ, ਉਹ ਬਣਾਇਆ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਨੇ। ਜੇ ਕੋਈ ਤੁਸੀਂ ਨਿਆਂ ਲੈਣਾ, ਸਾਡੀ ਸਰਕਾਰ ਕੋਲ ਆਓ, ਸਾਡੇ ਕੋਲ ਆਓ, ਸਾਡੀ ਪੁਲਿਸ ਕੋਲ ਆਓ, ਤੁਸੀਂ ਆ ਕੇ ਆਪਦੀ ਸ਼ਿਕਾਇਤ ਨੋਟ ਕਰਾਓ। ਇਹ ਥੋੜਾ ਵੀ ਤੁਸੀਂ ਜੇ ਕੋਈ ਪੁਰਾਣੀਆਂ ਸਰਕਾਰਾਂ ਦੀ ਕੋਈ ਕੁਰੀਤੀ ਦਾ ਸ਼ਿਕਾਰ ਹੋਏ ਤੇ ਤੁਸੀਂ ਹੁਣ ਆ ਕੇ ਤੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੋਗੇ। ਤੁਸੀਂ ਤੁਹਾਡੇ ਕੋਲ ਕੋਈ ਇਹ ਥੋੜਾ ਤੁਸੀਂ ਹਾਈ ਕੋਰਟ ਜਾਂ ਕੋਈ ਤੁਸੀਂ ਸੁਪਰੀਮ ਕੋਰਟ ਜੇ। ਮੈਂ ਫਿਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਬੇਨਤੀ ਕਰਦਾ ਕਿ ਜਿਹੜੀ ਪਿਰਤ ਤੁਸਾਂ ਤਰਨਤਾਰਨ ਦੇ ਵਿੱਚ ਪਾਈ ਆ, ਇਹ ਪਿਰਤ ਬੜੀ ਮਾੜੀ ਪਾਤੀ ਆ। ਇਦਾਂ ਇਹ ਹੋਇਆ ਕਿ ਕਿਵੇਂ ਉਹ ਚਾਲੀ ਸਰਪੰਚ ਬਣੇ ਤੇ ਕਿਵੇਂ ਉਹ ਅੱਠ ਕਾਉਂਸਲਰ ਬਣੇ ਜਿਨ੍ਹਾਂ ਕਰਕੇ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਧਾਵਾ ਨੂੰ ਟਿਕਟ ਦਿੱਤੀ ਗਈ। ਮੇਰਾ ਇਲਾਕਾ ਆ, ਮੈਂ ਉੱਥੇ ਆਪਦੀ ਵਿਧਾਨ ਸਭਾ ਦੇ ਵਿੱਚ ਵੀ ਲੋਕਾਂ 'ਚ ਵਿਚਰਦਾ, ਚਲੋ ਲਾਗੇ ਬੰਨੇ ਦਾ ਵੀ ਪਤਾ ਹੁੰਦਾ ਆ। ਉਹ ਜਿਹੜੇ ਸਰਪੰਚ ਚਾਲੀ ਪੰਤਾਲੀ ਚੁਣੇ ਗਏ ਆ, ਹੋਇਆ ਕਿ ਉਹ ਗੈਂਗਸਟਰ ਨੇ ਆਪਦੇ ਜਿਹੜੇ ਉਹਦੇ ਨੇੜ ਵਾਲੇ ਬੰਦੇ ਹਨ ਉਹਨਾਂ ਨੂੰ ਫੋਨ ਕੀਤੇ ਜਦੋਂ ਸਰਪੰਚੀ ਦੀ ਇਲੈਕਸ਼ਨ ਆਈ ਵੀ ਤੁਹਾਨੂੰ ਇਲੈਕਸ਼ਨ ਲੜਾਉਣੇ ਆ, ਤੁਹਾਡੀ ਮੈਂ ਸਪੋਰਟ ਕਰੂੰਗਾ, ਤੁਸੀਂ ਬਣੋ ਸਰਪੰਚ। ਚਲੋ ਉਹ ਬੰਦਿਆਂ ਨੂੰ ਇਲੈਕਸ਼ਨ ਦੇ ਵਿੱਚ ਖੜਾ ਕਰਤਾ। ਉਹਦੇ ਬਾਅਦ ਜਿਹੜੇ ਬਰਾਬਰ ਤੇ ਕੈਂਡੀਡੇਟ ਸੀ ਉਹਨਾਂ ਨੂੰ ਫੋਨ ਕੀਤੇ, ਧਮਕੀਆਂ ਦਿੱਤੀਆਂ ਵੀ ਜੇ ਤੁਸੀਂ ਪੇਪਰ ਵਾਪਸ ਨਾ ਲਏ ਜਾਂ ਤੁਸੀਂ ਇਲੈਕਸ਼ਨ ਲੜੀ ਤੇ ਮੈਂ ਤੁਹਾਡੇ ਜੀ ਮਾਰ ਦੂੰਗਾ। ਬਹੁਤੇ ਬੰਦਿਆਂ ਨੇ ਆਪਦੇ ਪੇਪਰ ਨਾ ਭਰੇ, ਜੇ ਕਿਸੇ ਨੇ ਭਰੇ ਤੇ ਉਹਨੂੰ ਜਦੋਂ ਧਮਕੀ ਆ ਗਈ ਉਹਨੇ ਬੰਦੇ ਜ਼ੋਰ ਨਾ ਲਾਇਆ, ਉਹ ਚਾਲੀ ਪੰਤਾਲੀ ਸਰਪੰਚ ਜਿੱਤ ਗਏ। ਮੁੜ ਕੇ ਉਹਦੇ ਬਾਅਦ ਸ਼ਹਿਰ ਦੀ ਨਗਰ ਕੌਂਸਲ ਦੀ ਇਲੈਕਸ਼ਨ ਆ ਗਈ ਤਰਨਤਾਰਨ ਦੀ, ਉਹ ਆ ਗਈ। ਉਹਦੇ ਵਿੱਚ ਫਿਰ ਪੱਚੀ ਵਾਰਡਾਂ ਆ, ਪੱਚੀ ਵਾਰਡਾਂ ਦੇ ਵਿੱਚ ਉਸ ਗੈਂਗਸਟਰ ਦੇ ਫੋਨ ਗਏ ਸਾਰੇ ਹੀ ਜਿਹੜੇ ਕੋਈ ਸਹਿੰਦੇ ਸਰਦੇ ਪੁੱਜਦੇ ਲੋਕ ਸਨ, ਉਹਨਾਂ ਨੂੰ ਫੋਨ ਗਏ ਵੀ ਇਲੈਕਸ਼ਨ ਲੜੋ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ। ਜਿਹੜੇ ਚੰਗੇ ਸਾਊ ਬੰਦੇ ਸੀ ਉਹਨਾਂ ਤੇ ਹੱਥ ਜੋੜਦੇ, ਉਹਨਾਂ ਨੂੰ ਪਤਾ ਸੀ ਵੀ ਮੁੜ ਕੇ ਰਿਲੇਸ਼ਨ ਜਿਹੜੇ ਫੋਨ ਤੇ ਗੱਲ ਹੋਣੀ ਆ, ਰਿਲੇਸ਼ਨ ਜੇ ਗੈਂਗਸਟਰ ਨਾਲ ਨਿਕਲ ਆਏ ਤੇ ਮੁੜ ਕੇ ਬਚਿਆ ਨਹੀਂ ਜਾਣਾ। ਜਿਹੜੇ ਚੰਗੇ ਬੰਦੇ ਉਹ ਤੇ ਪਾਸਾ ਕਰਕੇ ਅੱਠ ਬੰਦਿਆਂ ਨੇ ਇਹਨੂੰ ਹਾਮੀ ਭਰਤੀ, ਉਹਨਾਂ ਅੱਠ ਬੰਦਿਆਂ ਦੀ ਸਪੋਰਟ ਕੀਤੀ ਗੈਂਗਸਟਰ ਨੇ, ਉਹ ਅੱਠ ਬੰਦੇ ਕਾਉਂਸਲਰ ਵੀ ਜਿੱਤੇ। ਕਿਉਂਕਿ ਜਿਹੜੇ ਬੰਦੇ ਖਿਲਾਰਤੇ ਦੂਜੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਜੇ ਤੁਸੀਂ ਵੋਟ ਕਹੀ ਜਾਂ ਜ਼ੋਰ ਲਾਇਆ ਤੇ ਤੁਹਾਡੇ ਮੈਂ ਜੀ ਮਾਰ ਦੇਣੇ ਆ। ਉਹ ਅੱਠ ਐਮਸੀ ਵੀ ਜਿੱਤ ਗਏ। ਤੇ ਸੁਖਬੀਰ ਸਿੰਘ ਬਾਦਲ ਨੇ ਟਿਕਟ ਭਲਾ ਕਿਉਂ ਦਿੱਤੀ ਆ? ਉਹਨਾਂ ਦਾ ਤੇ ਕੋਈ ਅਕਾਲੀ ਦਲ ਨਾਲ ਵਾਹ ਨਹੀਂ, ਵਾਸਤਾ ਨਹੀਂ ਬੀਬੀ ਸੁਖਜਿੰਦਰ ਕੌਰ ਰੰਧਾਵਾ ਦਾ। ਟਿਕਟ ਦਿੱਤੀ ਵੀ ਉਹਨਾਂ ਕੋਲ ਚਾਲੀ ਸਰਪੰਚ ਹੈਗੇ ਆ ਤੇ ਅੱਠ ਐਮਸੀ ਹੈਗੇ ਆ, ਤੇ ਹੋ ਸਕਦਾ ਉਹ ਸਰਪੰਚ ਤੇ ਐਮਸੀ ਵੀ ਨਾ ਜਾਂਦੇ ਹੋਣ ਨਾਲ, ਪਰ ਉਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਵੀ ਹੁਣ ਜੇ ਕਿਸੇ ਨੇ ਕੋਈ ਫਾਈਨੈਂਸ਼ੀਅਲੀ ਮਦਦ ਕੀਤੀ ਆ ਬਾਹਰੋਂ ਗੈਂਗਸਟਰ ਨੇ ਜਾਂ ਕੋਈ ਫੋਨ ਤੇ ਲੋਕਾਂ ਨੂੰ ਧਮਕੀਆਂ ਦੇ ਕੇ ਵੋਟਾਂ ਪਵਾਈਆਂ, ਜੇ ਨਾ ਗਏ ਤੇ ਉਹਨਾਂ ਨੂੰ ਵੀ ਜਾਨ ਦਾ ਖਤਰਾ ਸੀ। ਉਹਨਾਂ ਆਪਦੀ ਜਾਨ ਬਚਾਉਣ ਲਈ ਮਦਦ ਕੀਤੀ। ਤੇ ਸਿਰਫ ਇਹ ਧਮਕੀਆਂ ਨਾਲ ਲੋਕਾਂ ਨੂੰ ਫੋਨ ਕਰ ਕਰ ਜੇ ਵੋਟਾਂ ਪਈਆਂ ਨਾ, ਜਿਹੜੇ ਪਿੰਡਾਂ 'ਚੋਂ ਜਿਹੜੇ ਬੂਥਾਂ ਤੋਂ ਜਿੱਤੇ ਆ, ਇਹ ਨਾ ਸੋਚਣ ਸੁਖਬੀਰ ਸਿੰਘ ਬਾਦਲ ਵੀ ਉਹ ਵੋਟਾਂ ਅਕਾਲੀ ਦਲ ਨੂੰ ਪਈਆਂ ਜਾਂ ਸੁਖਬੀਰ ਸਿੰਘ ਬਾਦਲ ਨੂੰ ਪਈਆਂ। ਉਹ ਵੋਟਾਂ ਲੋਕਾਂ ਨੇ ਡਰ ਦੇ ਮਾਹੌਲ ਦੇ ਵਿੱਚ ਜਿਹੜੇ ਫੋਨ ਆਏ ਆ ਨਾ ਜਾਨੋਂ ਮਾਰਨ ਦੇ, ਉਹਨਾਂ ਫੋਨਾਂ ਕਰਕੇ ਉਹ ਵੋਟਾਂ ਪਾਈਆਂ। ਤੇ ਜਿਹੜੀ ਇਹ ਗੱਲ ਕਰਦੇ ਆ ਵਾਰ-ਵਾਰ ਵੀ ਅਕਾਲੀ ਦਲ ਦੂਜੇ ਨੰਬਰ ਤੇ ਆ ਗਿਆ, ਅਕਾਲੀ ਦਲ ਸਰਵਾਈਵ ਹੋ ਗਿਆ, ਤੇ ਜਿੰਨਾ ਚਿਰ ਇਹ ਤੇ ਕਹਿੰਦੇ ਆ ਨਾ ਵੀ ਸੁਖਬੀਰ ਸਿੰਘ ਬਾਦਲ ਵੀ ਆ ਗਿਆ ਤੇ ਡਾਇਨਾਸੌਰ ਬੰਨੀ ਆਉਂਦਾ ਸੰਗਲ ਨਾਲ ਵੀ ਡਾਇਨਾਸੌਰ ਵੀ ਆ ਗਏ ਤੇ ਸੁਖਬੀਰ ਸਿੰਘ ਬਾਦਲ ਵੀ ਆ ਗਿਆ। ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਆ, ਨਾ ਡਾਇਨਾਸੌਰ ਆਉਣੇ ਆ ਨਾ ਸੁਖਬੀਰ ਸਿੰਘ ਬਾਦਲ ਆਉਣਾ ਵਾ। ਅਕਾਲੀ ਦਲ ਤੋਂ ਸੁਖਬੀਰ ਸਿੰਘ ਜਿੰਨਾ ਚਿਰ ਲਾਂਭੇ ਨਹੀਂ ਹੁੰਦਾ ਓਨਾ ਚਿਰ ਅਕਾਲੀ ਦਲ ਸਰਵਾਈਵ ਨਹੀਂ ਹੋ ਸਕਦਾ। ਅਕਾਲੀ ਦਲ ਨੂੰ ਡੋਬਣ ਵਾਲਾ ਹੀ ਬਾਦਲ ਪਰਿਵਾਰ ਆ, ਬਾਦਲ ਪਰਿਵਾਰ ਨੇ ਡੋਬ ਕੇ ਰੱਖਤਾ।